ਗੱਲ ਹੈ 7 ਜੂਨ 2023 ਦੀ। Mumbai ਦੇ ਥਾਣਾ ਦੇ ਵਿੱਚ ਇੱਕ ਬਹੁ ਮੰਜ਼ਲੀ ਇਮਾਰਤ ਹੈ, ਗੀਤਾ ਆਕਾਸ਼ਦੀਪ। ਉਸ ਦੀ 7ਵੀਂ ਮੰਜ਼ਲ ਦੇ ਵਿੱਚ ਇੱਕ ਫਲੈਟ ਹੈ J704। ਉਸ ਵਿੱਚੋਂ ਬਦਬੂ ਆ ਰਹੀ ਸੀ। ਗਵਾਂਢੀ ਉਸ ਬਦਬੂ ਤੋਂ ਬੜੇ ਪਰੇਸ਼ਾਨ ਸੀ ਤੇ ਆਖਰ ਗਵਾਂਢੀਆਂ ਨੇ ਫੈਸਲਾ ਕੀਤਾ ਕਿ ਪੁਲਿਸ ਨੂੰ ਕਾਲ ਕੀਤੀ ਜਾਵੇ। ਪੁਲਿਸ ਨੂੰ ਕਾਲ ਕੀਤੀ ਗਈ ਤੇ ਪੁਲਿਸ ਮੌਕੇ ਤੇ ਆਈ। ਪੁਲਿਸ ਨੇ ਜਦੋਂ ਫਲੈਟ ਦਾ ਦਰਵਾਜ਼ਾ ਖੋਲ੍ਹਿਆ ਤਾਂ ਪੁਲਿਸ ਵਾਲਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਮੰਜ਼ਰ ਬੜਾ ਖਤਰਨਾਕ ਸੀ। ਇੱਕ ਲਾਸ਼ ਜਿਸ ਦੇ ਛੋਟੇ-ਛੋਟੇ ਟੁਕੜੇ ਕਰਕੇ ਬਾਲਟੀਆਂ ਦੇ ਵਿੱਚ ਪਾਏ ਹੋਏ ਸੀ, ਬਾਲਟੀਆਂ ਵਿੱਚ ਖੂਨ ਪਿਆ ਸੀ। ਤੇ ਜਦੋਂ ਪੁਲਿਸ ਨੇ ਰਸੋਈ ਦੇ ਵਿੱਚ ਦੇਖਿਆ ਤਾਂ pressure cooker ਦੇ ਵਿੱਚ ਵੀ ਲਾਸ਼ ਦੇ ਟੁਕੜੇ ਉਬਲ ਰਹੇ ਸੀ। ਇਹ ਸ਼ਾਇਦ ਪੁਲਿਸ ਦੀ ਜ਼ਿੰਦਗੀ ਦੇ ਵਿੱਚ ਵੀ ਪਹਿਲਾ ਪਹਿਲਾ ਇਹੋ ਜਿਹਾ ਮੰਜ਼ਰ ਸੀ ਜੋ ਉਹਨਾਂ ਨੇ ਦੇਖਿਆ ਸੀ। ਆਂਢੀ ਗੁਆਂਢੀਆਂ ਦੇ ਵਿੱਚ ਹਫੜਾ ਦਫੜੀ ਮੱਚ ਗਈ ਕਿ ਇਹ ਕੀ ਹੋ ਗਿਆ, ਇਹ ਕਿਸ ਨੇ ਕਰ ਦਿੱਤਾ, ਕਿਉਂ ਕਰ ਦਿੱਤਾ। ਸਭ ਆਪਣੇ ਆਪਣੇ ਅੰਦਾਜ਼ੇ ਲਗਾ ਰਹੇ ਸੀ। ਤੇ ਫਿਰ ਜਦੋਂ ਰਾਜ ਖੁੱਲ੍ਹਿਆ ਤਾਂ ਸਭ ਸੁਣ ਕੇ ਹੈਰਾਨ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਸੱਚੀ ਘਟਨਾ ਲਿਵਿੰਗ ਰਿਲੇਸ਼ਨਸ਼ਿਪ ਦੀ। 36 ਸਾਲਾ ਸਰਸਵਤੀ ਵੈਦਿਆ ਤੇ 56 ਸਾਲਾ ਮਨੋਜ ਸਾਨੇ, ਇਹ ਕਹਾਣੀ ਇਹਨਾਂ ਦੋਹਾਂ ਦੀ ਹੈ। ਸਰਸਵਤੀ ਵੈਦਿਆ ਅਹਿਮਦਨਗਰ ਦੇ ਵਿੱਚ ਅਨਾਥ ਆਸ਼ਰਮ ਦੇ ਵਿੱਚ ਰਹਿੰਦੀ ਸੀ। ਉਸ ਦਾ ਬਚਪਨ ਅਨਾਥ ਆਸ਼ਰਮ ਦੇ ਵਿੱਚ ਗੁਜ਼ਰਿਆ ਤੇ ਉੱਥੇ ਹੀ ਉਸ ਦੀਆਂ ਤਿੰਨ ਭੈਣਾਂ ਵੀ ਰਹਿੰਦੀਆਂ ਸੀ। ਜਦੋਂ ਸਰਸਵਤੀ 18 ਸਾਲਾਂ ਦੀ ਹੋਈ ਤਾਂ ਇਸ ਨੇ ਅਨਾਥ ਆਸ਼ਰਮ ਛੱਡਣ ਦਾ ਫੈਸਲਾ ਕਰ ਲਿਆ ਤੇ ਆਪਣੇ ਦੂਰ ਦੇ ਇੱਕ ਰਿਸ਼ਤੇਦਾਰ ਕੋਲੇ ਚਲੀ ਗਈ। ਤੇ ਇੱਧਰ ਮਨੋਜ ਸਾਨੇ ਪੜ੍ਹਿਆ ਲਿਖਿਆ ਸੀ, ਪਰ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਇਸ ਨੂੰ ਕੋਈ ਨੌਕਰੀ ਨਹੀਂ ਮਿਲੀ, ਚੰਗੀ ਨੌਕਰੀ ਨਹੀਂ ਮਿਲੀ ਤੇ ਇਹ ਇੱਕ ਰਾਸ਼ਨ ਦੀ ਦੁਕਾਨ ਉੱਤੇ ਲੱਗਿਆ ਹੋਇਆ ਸੀ। ਇੱਥੇ ਸਰਸਵਤੀ ਤੇ ਮਨੋਜ ਦੀ ਮੁਲਾਕਾਤ ਹੁੰਦੀ ਹੈ, ਦੋਨਾਂ ਦੀਆਂ ਆਪਸ ਵਿੱਚ ਗੱਲਾਂ ਹੁੰਦੀਆਂ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਅਸੀਂ ਦੋਨੋਂ ਅਹਿਮਦਨਗਰ ਤੋਂ ਹਾਂ। ਤਾਂ ਉਹਨਾਂ ਦੀ ਗੱਲਬਾਤ ਅੱਗੇ ਵੱਧਦੀ ਹੈ। ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਅਸੀਂ ਦੋਨੋਂ ਹੀ ਅਨਾਥ ਹਾਂ, ਮਨੋਜ ਵੀ ਅਨਾਥ ਹੈ ਤੇ ਸਰਸਵਤੀ ਵੀ ਅਨਾਥ ਹੈ। ਇਸ ਨਾਲ ਉਹਨਾਂ ਦੀਆਂ ਨਜ਼ਦੀਕੀਆਂ ਹੋਰ ਵੱਧ ਗਈਆਂ ਤੇ ਸਰਸਵਤੀ ਆਰਥਿਕ ਤੰਗੀ ਨਾਲ ਜੂਝ ਰਹੀ ਸੀ। ਫਿਰ ਮਨੋਜ ਨੇ ਉਸ ਨੂੰ ਇੱਕ ਸੇਲਜ਼ਮੈਨ ਜਗ੍ਹਾ ਤੇ ਨੌਕਰੀ ਦਵਾਈ। ਹੁਣ ਸਰਸਵਤੀ ਮਨੋਜ ਵੱਲ ਹੋਰ ਆਕਰਸ਼ਿਤ ਹੋ ਗਈ, ਕਿਉਂਕਿ ਸਮੇਂ-ਸਮੇਂ ਤੇ ਮਨੋਜ ਉਸ ਦੇ ਕੰਮ ਆਉਂਦਾ ਸੀ।
ਤਾਂ ਇਹ ਦੋਸਤੀ ਪਿਆਰ ਦੇ ਵਿੱਚ ਬਦਲ ਗਈ। ਸਰਸਵਤੀ ਤੋਂ ਮਨੋਜ ਤਕਰੀਬਨ 20 ਸਾਲ ਵੱਡਾ ਸੀ। 20 ਸਾਲ ਵੱਡਾ ਹੋਣ ਦੇ ਬਾਵਜੂਦ ਵੀ ਸਰਸਵਤੀ ਨੇ ਮਨੋਜ ਦੇ ਨਾਲ ਜ਼ਿੰਦਗੀ ਬਿਤਾਉਣ ਦਾ ਫੈਸਲਾ ਕੀਤਾ। ਤਾਂ ਉਹ ਮੀਰਾ ਰੋਡ ਤੇ ਸਥਿਤ ਇੱਕ ਗੀਤਾ ਆਕਾਸ਼ਦੀਪ ਬਿਲਡਿੰਗ ਦੇ ਫਲੈਟ ਦੇ ਵਿੱਚ ਕਿਰਾਏ ਤੇ ਰਹਿਣ ਲੱਗੇ। ਉਹ ਆਂਢੀਆਂ ਗੁਆਂਢੀਆਂ ਨਾਲ ਜ਼ਿਆਦਾ ਗੱਲ ਨਹੀਂ ਕਰਦੇ ਸੀ, ਪਰ ਆਂਢੀਆਂ ਗੁਆਂਢੀਆਂ ਨੂੰ ਉਹਨਾਂ ਦੀ ਆਪਸ ਵਿੱਚ ਗੱਲ ਤੋਂ ਲੱਗਦਾ ਸੀ ਕਿ ਇਹ ਪਤੀ ਪਤਨੀ ਨੇ। ਘਟਨਾ ਵਾਲੇ ਦਿਨ 7 ਜੂਨ 2023 ਨੂੰ ਜਦੋਂ ਪੁਲਿਸ ਇਸ ਫਲੈਟ ਦਾ ਦਰਵਾਜ਼ਾ ਖੜਕਾਉਂਦੀ ਹੈ ਤਾਂ ਅੰਦਰੋਂ ਮਨੋਜ ਸਾਨੇ ਨਿਕਲਦਾ ਹੈ ਤੇ ਉਹ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਪਰ ਪੁਲਿਸ ਉਸ ਨੂੰ ਦਬੋਚ ਲੈਂਦੀ ਹੈ। ਫਿਰ ਉਸ ਤੋਂ ਪੁੱਛਗਿੱਛ ਕਰਦੀ ਹੈ, ਪਰ ਮਨੋਜ ਦੇ ਮੂੰਹ ਦੇ ਉੱਤੇ ਕੋਈ ਵੀ ਮਲਾਲ ਨਹੀਂ ਲੱਗ ਰਿਹਾ ਸੀ, ਜਦ ਕਿ ਸਰਸਵਤੀ ਦੀ ਹੱਤਿਆ ਹੋ ਚੁੱਕੀ ਸੀ, ਸਰਸਵਤੀ ਮਰ ਚੁੱਕੀ ਸੀ। ਜਦੋਂ ਪੁਲਿਸ ਨੇ ਉਸ ਤੋਂ ਪੁੱਛਗਿੱਛ ਕੀਤੀ ਤਾਂ ਉਸ ਨੇ ਦੱਸਿਆ ਕਿ ਮੈਂ ਅਤੇ ਸਰਸਵਤੀ ਦੋਨੋਂ ਇਸ ਫਲੈਟ ਦੇ ਵਿੱਚ ਰਹਿੰਦੇ ਸੀ। ਸਰਸਵਤੀ ਨੇ 10ਵੀਂ ਦੇ ਪੇਪਰ ਦੇਣੇ ਸੀ, ਉਸ ਨੂੰ ਮੈਂ ਪੜ੍ਹਾਉਂਦਾ ਸੀ, ਮੈਂ ਗਣਿਤ ਪੜ੍ਹਾਉਂਦਾ ਸੀ। ਤਾਂ ਫਿਰ ਫਲੈਟ ਦੇ ਵਿੱਚੋਂ ਇੱਕ ਬਲੈਕ ਬੋਰਡ ਵੀ ਮਿਲਿਆ ਜਿਸ ਉੱਤੇ ਗਣਿਤ ਦੇ ਸਵਾਲ ਵੀ ਸਨ ਤੇ ਉਸ ਨੇ ਦੱਸਿਆ ਕਿ ਇਹ ਤਾਂ ਮੇਰੀਆਂ ਬੇਟੀਆਂ ਵਰਗੀ ਸੀ, ਮੈਂ ਇਸ ਨੂੰ ਭਲਾ ਕਿਉਂ ਮਾਰਾਂਗਾ। ਉਸ ਨੇ ਦੱਸਿਆ ਕਿ 4 ਜੂਨ ਨੂੰ ਜਦੋਂ ਮੈਂ ਘਰ ਆਇਆ, ਦੇਖਿਆ ਤਾਂ ਇਸ ਦੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਸੀ ਤੇ ਇਸ ਦੀ ਮੌਤ ਹੋ ਚੁੱਕੀ ਸੀ ਤੇ ਮੈਂ ਸੋਚਿਆ ਕਿ ਇਸ ਦੀ ਲਾਸ਼ ਟਿਕਾਣੇ ਲਗਾਉਣੀ ਪਏਗੀ, ਨਹੀਂ ਤਾਂ ਪੁਲਿਸ ਮੇਰੇ ਉੱਤੇ ਸ਼ੱਕ ਕਰੇਗੀ ਤੇ ਮੈਨੂੰ ਇਸ ਦੀ ਮੌਤ ਦਾ ਜ਼ਿੰਮੇਵਾਰ ਬਣਾਏਗੀ। ਫਿਰ ਇਹ ਗੱਲ ਸੁਣ ਕੇ ਸਰਸਵਤੀ ਦੀਆਂ ਤਿੰਨੋਂ ਭੈਣਾਂ ਵੀ ਆਈਆਂ। ਉਹਨਾਂ ਨੇ ਦੱਸਿਆ ਕਿ ਸਰਸਵਤੀ ਚਾਹੇ ਮਨੋਜ ਤੋਂ 20 ਸਾਲ ਛੋਟੀ ਸੀ, ਪਰ ਫਿਰ ਵੀ ਉਸ ਨੇ ਮਨੋਜ ਦੇ ਨਾਲ 8 ਸਾਲ ਪਹਿਲਾਂ ਮੰਦਰ ਦੇ ਵਿੱਚ ਵਿਆਹ ਕਰਵਾਇਆ। ਇਹਨਾਂ ਦੀ ਜ਼ਿੰਦਗੀ ਵਧੀਆ ਚੱਲ ਰਹੀ ਸੀ, ਪਰ ਜਦੋਂ ਵੀ ਉਹ ਮਨੋਜ ਦੀ ਕਿਸੇ ਨਾਲ ਇੰਟਰੋਡਕਸ਼ਨ ਕਰਵਾਉਂਦੀ ਤਾਂ ਕਹਿੰਦੀ ਕਿ ਇਹ ਮੇਰਾ ਦੂਰ ਦਾ ਮਾਮਾ ਗਾ। ਉਸ ਤੋਂ ਬਾਅਦ ਪੁਲਿਸ ਨੇ ਫਿਰ ਮਨੋਜ ਤੋਂ ਹੋਰ ਪੁੱਛਗਿੱਛ ਕੀਤੀ ਤਾਂ ਮਨੋਜ ਨੇ ਦੱਸਿਆ ਕਿ ਸਰਸਵਤੀ ਮੇਰੇ ਉੱਤੇ ਸ਼ੱਕ ਕਰਦੀ ਸੀ, ਇਸ ਕਾਰਨ ਸਾਡੇ ਘਰ ਵਿੱਚ ਝਗੜਾ ਰਹਿੰਦਾ ਸੀ। ਇਸ ਲਈ ਹੀ ਇੱਕ ਦਿਨ ਝਗੜਾ ਹੋਇਆ ਤੇ ਸਰਸਵਤੀ ਨੇ ਕੀਟਨਾਸ਼ਕ ਖਾ ਕੇ ਆਪਣੀ ਜਾਨ ਦੇ ਦਿੱਤੀ। ਤਾਂ ਮਨੋਜ ਨੇ ਕਿਹਾ ਕਿ ਮੈਂ ਤਾਂ ਉਸ ਵੇਲੇ ਘਰ ਵੀ ਨਹੀਂ ਸੀ ਜਦੋਂ ਸਰਸਵਤੀ ਨੇ ਕੀਟਨਾਸ਼ਕ ਖਾਧਾ।
ਜਦੋਂ ਮੈਂ ਘਰ ਆਇਆ, ਮੈਂ ਦੇਖਿਆ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਤੇ ਮੈਨੂੰ ਲੱਗਿਆ ਕਿ ਹੁਣ ਇਸ ਦੀ ਮੌਤ ਦਾ ਜ਼ਿੰਮੇਵਾਰ ਪੁਲਿਸ ਮੈਨੂੰ ਹੀ ਠਹਿਰਾਏਗੀ। ਇਸ ਲਈ ਮੈਂ ਸੋਚਿਆ ਕਿ ਲਾਸ਼ ਨੂੰ ਕਿਸੇ ਢੰਗ ਨਾਲ ਟਿਕਾਣੇ ਲਾਇਆ ਜਾਵੇ ਤੇ ਮੈਂ ਕਟਰ ਦੇ ਨਾਲ ਇਸ ਦੇ ਛੋਟੇ-ਛੋਟੇ ਟੁਕੜੇ ਕਰ ਲਏ। ਉਧਰ ਬਚਾਅ ਪੱਖ ਦੇ ਵਕੀਲਾਂ ਨੇ, ਜਾਣੀ ਮਨੋਜ ਦੇ ਵਕੀਲਾਂ ਨੇ ਅਦਾਲਤ ਨੂੰ ਕਿਹਾ ਕਿ ਇਹ ਬੰਦਾ ਮਾਨਸਿਕ ਰੋਗੀ ਹੈ, ਇਸ ਲਈ ਇਸ ਨੂੰ ਛੱਡ ਦਿੱਤਾ ਜਾਵੇ ਤਾਂ ਜੋ ਇਹ ਆਪਣਾ ਇਲਾਜ ਕਰਵਾ ਲਏ। ਅਦਾਲਤ ਨੇ ਪੁਲਿਸ ਨੂੰ ਹੁਕਮ ਦਿੱਤੇ ਕਿ ਮਨੋਜ ਦਾ ਸਾਈਕੋਮੈਟ੍ਰਿਕ ਟੈਸਟ ਕਰਵਾਓ। ਫਿਰ ਜੇ ਹਸਪਤਾਲ ਦੇ ਵਿੱਚ ਮਨੋਜ ਦਾ ਇਹ ਟੈਸਟ ਕਰਵਾਇਆ ਗਿਆ, ਪਰ ਰਿਪੋਰਟ ਵਿੱਚ ਆਇਆ ਕਿ ਇਸ ਨੂੰ ਕੋਈ ਵੀ ਮਾਨਸਿਕ ਪ੍ਰੋਬਲਮ ਨਹੀਂ, ਇਹ ਮਾਨਸਿਕ ਤੌਰ ਤੇ ਬਿਲਕੁਲ ਤੰਦਰੁਸਤ ਹੈ। ਫਿਰ ਪੁਲਿਸ ਨੂੰ ਹੋਰ ਗੁੱਸਾ ਆਉਂਦਾ ਹੈ ਤੇ ਮਨੋਜ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਫਿਰ ਮਨੋਜ ਰਾਜ਼ ਖੋਲ੍ਹਦਾ ਹੈ ਕਿ ਸ਼ੱਕੀ ਸਰਸਵਤੀ ਨਹੀਂ ਸੀ, ਸ਼ੱਕੀ ਮੈਂ ਸੀ, ਕਿਉਂਕਿ ਮੇਰਾ ਸਰਸਵਤੀ ਦੇ ਨਾਲ 20 ਸਾਲਾਂ ਦਾ ਉਮਰ ਦਾ ਫਾਸਲਾ ਸੀ ਤੇ ਮੈਨੂੰ ਲੱਗਦਾ ਸੀ ਕਿ ਇਸ ਦੇ ਹੋਰ ਬੰਦਿਆਂ ਦੇ ਨਾਲ ਸੰਬੰਧ ਹੈ ਤੇ ਸਾਡੇ ਵਿੱਚ ਅਕਸਰ ਝਗੜਾ ਰਹਿੰਦਾ ਸੀ। ਮੈਂ ਇਨਸਿਕਿਉਰ ਫੀਲ ਕਰਦਾ ਸੀ ਤੇ ਫਿਰ ਮੈਂ ਸੋਚਿਆ ਕਿ ਸਰਸਵਤੀ ਨੂੰ ਮਾਰ ਦੇਣਾ ਚਾਹੀਦਾ ਹੈ। ਮੈਂ ਇਸ ਦੀ ਮੌਤ ਦੀ ਪਲਾਨਿੰਗ ਕੀਤੀ। 28-29 ਤਰੀਕ ਨੂੰ ਗੂਗਲ ਉੱਤੇ ਉਸ ਨੇ ਸਰਚ ਕੀਤਾ ਘਾਤਕ ਕੀਟਨਾਸ਼ਾਂ ਬਾਰੇ ਤੇ ਫਿਰ ਉਸ ਨੇ ਗੂਗਲ ਉੱਤੇ ਹੋਰ ਵੀ ਸਰਚ ਕੀਤਾ ਕਿ ਲਾਸ਼ ਕਿੰਨੇ ਦਿਨਾਂ ਵਿੱਚ ਗਲਦੀ ਹੈ, ਲਾਸ਼ ਨੂੰ ਟਿਕਾਣੇ ਕਿਵੇਂ ਲਾਇਆ ਜਾ ਸਕਦਾ ਹੈ। ਤਾਂ ਜਦੋਂ ਪੁਲਿਸ ਨੇ ਫਲੈਟ ਦੀ ਹੋਰ ਤਲਾਸ਼ੀ ਲੈਤੀ ਤਾਂ ਫਲੈਟ ਦੇ ਵਿੱਚੋਂ ਕਟਰ ਮਸ਼ੀਨ, ਕੂਕਰ, ਕੀਟਨਾਸ਼ਕ ਤੇ ਬਦਬੂ ਦੂਰ ਕਰਨ ਵਾਸਤੇ ਤੇਲ ਦੀਆਂ ਸ਼ੀਸ਼ੀਆਂ ਮਿਲੀਆਂ। ਮਨੋਜ ਨੇ ਦੱਸਿਆ ਕਿ ਮੈਂ ਲੱਸੀ ਦੇ ਵਿੱਚ ਕੀਟਨਾਸ਼ਕ ਪਾ ਕੇ ਇਸ ਨੂੰ ਪਿਆ ਦਿੱਤਾ। ਪਿਆਉਣ ਤੋਂ ਬਾਅਦ ਫਲੈਟ ਦਾ ਬਾਹਰੋਂ ਕੁੰਡਾ ਲਾ ਕੇ ਚਲਿਆ ਗਿਆ ਤੇ ਇਸ ਦੇ ਮਰਨ ਦਾ ਇੰਤਜ਼ਾਰ ਕੀਤਾ। ਜਦੋਂ ਮੈਨੂੰ ਲੱਗਿਆ ਕਿ ਹੁਣ ਸਰਸਵਤੀ ਮਰ ਗਈ ਹੋਏਗੀ, ਫਿਰ ਮੈਂ ਫਲੈਟ ਦੇ ਵਿੱਚ ਆਇਆ ਤੇ ਮੈਂ ਦੇਖਿਆ ਕਿ ਇਹ ਜਿਉਂਦੀ ਤਾਂ ਨਹੀਂ, ਪਰ ਇਹ ਮਰ ਚੁੱਕੀ ਸੀ। ਫਿਰ ਮੈਂ ਕਟਰ ਦੇ ਨਾਲ ਇਸ ਦੇ ਛੋਟੇ-ਛੋਟੇ ਟੁਕੜੇ ਕੀਤੇ। ਕੁਝ ਟੁਕੜੇ ਮੈਂ ਬਾਲਟੀ ਦੇ ਵਿੱਚ ਪਾਏ, ਖੂਨ ਵੀ ਬਾਲਟੀ ਦੇ ਵਿੱਚ ਪਾਇਆ ਤੇ ਕੁਝ ਟੁਕੜੇ ਮੈਂ ਕੂਕਰ ਦੇ ਵਿੱਚ ਉਬਾਲ ਦਿੱਤੇ ਤੇ ਕਈ ਟੁਕੜਿਆਂ ਨੂੰ ਮੈਂ ਗੈਸ ਦੇ ਉੱਤੇ ਰੋਸਟਡ ਕਰਕੇ ਕੁੱਤਿਆਂ ਨੂੰ ਖਵਾ ਦਿੱਤਾ। ਪੁਲਿਸ ਨੇ ਸਾਰੇ ਸਬੂਤ ਇਕੱਠੇ ਕਰਕੇ ਜਿੱਥੋਂ ਉਸ ਨੇ ਇਹ ਕਟਰ ਵਗੈਰਾ ਖਰੀਦਿਆ ਸੀ, ਕੀਟਨਾਸ਼ਕ ਖਰੀਦਿਆ ਸੀ, ਉਹ ਸਾਰੇ ਸਬੂਤ ਅਦਾਲਤ ਦੇ ਸਾਹਮਣੇ ਰੱਖੇ ਤੇ ਅਦਾਲਤ ਨੇ ਮਨੋਜ ਨੂੰ ਜੇਲ੍ਹ ਵਿੱਚ ਭੇਜ ਦਿੱਤਾ। ਮਨੋਜ ਉੱਪਰ ਮੁਕੱਦਮਾ ਚੱਲ ਰਿਹਾ ਹੈ। 1200 ਪੇਜਾਂ ਦੀ ਚਾਰਜ ਸ਼ੀਟ ਪੁਲਿਸ ਨੇ ਦਾਇਰ ਕੀਤੀ ਹੈ ਤੇ 68 ਗਵਾਹਾਂ ਦਾ ਬਿਊਰਾ ਗਾ।
ਪੁਲਿਸ ਨੂੰ ਪੱਕਾ ਵਿਸ਼ਵਾਸ ਹੈ ਕਿ ਸਰਸਵਤੀ ਨੂੰ ਅਦਾਲਤ ਵੱਲੋਂ ਇਨਸਾਫ ਮਿਲੇਗਾ। ਇੱਧਰ ਬਚਾਅ ਪੱਖ ਦੇ ਵਕੀਲ ਕਹਿ ਰਹੇ ਨੇ ਕਿ ਮਨੋਜ ਨੇ 2008 ਵਿੱਚ ਟੈਸਟ ਕਰਵਾਇਆ ਸੀ HIV ਦਾ ਤੇ ਉਸ ਨੂੰ HIV ਹੈ, ਉਸ ਦਾ ਤਾਂ ਸਰਸਵਤੀ ਦੇ ਨਾਲ ਕੋਈ ਸਬੰਧ ਹੀ ਨਹੀਂ। ਹੁਣ ਦੇਖਣਾ ਹੋਵੇਗਾ ਕਿ ਅਦਾਲਤ ਅੱਗੇ ਕੀ ਫੈਸਲਾ ਕਰਦੀ ਹੈ। ਸੋ ਤੁਹਾਡੇ ਇਹ ਸਾਰੇ ਘਟਨਾਕ੍ਰਮ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।